ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Punjab weather update ਚੈਨਲ ਤੇ। ਅੱਜ ਆਪਾਂ ਗੱਲ ਕਰਾਂਗੇ 2 ਜੁਲਾਈ ਸਵੇਰ ਦੇ ਮੌਸਮ ਦੀ ਵੀ ਕਿਹੜੇ ਹਿੱਸਿਆਂ 'ਚ ਮੀਂਹ ਦੀ ਸੰਭਾਵਨਾ ਹੈ। ਆ ਜਾਓ ਸੈਟਲਾਈਟ ਤਸਵੀਰ ਦੇਖੀਏ। ਅੱਜ ਪੰਜਾਬ ਦੇ ਆਲੇ ਦੁਆਲੇ ਸਾਈਕਲੋਨ ਸਿਚੁਏਸ਼ਨ ਬਣਦੀ ਨਜ਼ਰ ਆ ਰਹੀ ਹੈ। ਜਿਵੇਂ ਇਹ ਪੂਰਾ ਇਲਾਕਾ ਹੈ, ਜੋ ਇਸ ਵਿੱਚ ਹਵਾਵਾਂ ਨੇ ਉਹ ਇਸ ਤਰ੍ਹਾਂ ਵਗਣਗੀਆਂ, ਜੋ ਇਸ ਵਿੱਚ ਬੱਦਲ ਯੂਪੀ ਹਰਿਆਣਾ ਸਾਈਡ ਬਣ ਰਹੇ ਨੇ, ਇਸ ਪ੍ਰਕਾਰ ਚੱਲਣਗੀਆਂ ਹਵਾਵਾਂ। ਜੋ ਪਹਾੜੀ ਖੇਤਰ ਵਿੱਚ ਨੇ ਉਹ ਇਸ ਪ੍ਰਕਾਰ ਚੱਲਣਗੀਆਂ ਹਵਾਵਾਂ, ਜੋ ਇਸ ਦੇ ਚੱਲਦੇ ਪੰਜਾਬ ਹਵਾਵਾਂ ਦਾ ਕੇਂਦਰ ਬਣਿਆ ਹੋਇਆ ਹੈ, ਸੈਂਟਰ ਬਣਿਆ ਹੋਇਆ ਹੈ। ਪੰਜਾਬ ਵਿੱਚ ਜੋ ਕਾਰਵਾਈਆਂ ਹੋਣਗੀਆਂ ਹਰਿਆਣਾ ਨਾਲ ਲੱਗਦੇ ਸਰਹੱਦੀ ਇਲਾਕਿਆਂ ਵਿੱਚ ਹੋਣਗੀਆਂ, ਜਿਵੇਂ ਮਾਨਸਾ, ਬਠਿੰਡਾ, ਸੰਗਰੂਰ, ਦੱਖਣੀ ਭਾਗ ਪਟਿਆਲੇ ਦਾ ਦੇਵੀਗੜ੍ਹ, ਮੁਕਤਸਰ, ਫਾਜ਼ਿਲਕਾ ਦੇ ਖੇਤਰਾਂ ਵਿੱਚ ਦੇਖਣ ਨੂੰ ਮਿਲੂਗਾ, ਜੋ ਕਿ ਪੂਰਾ ਤੇਜ਼ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਜੇ ਆਪਾਂ ਉੱਤਰੀ ਹਵਾਵਾਂ ਦੀ ਗੱਲ ਕਰੀਏ, ਇਹ ਸਿਸਟਮ ਜੋ ਕਿ ਕਸ਼ਮੀਰ ਵਿੱਚ ਬਣਿਆ ਹੋਇਆ ਹੈ, ਉਸ ਦਾ ਅਸਰ ਦੇਖਣ ਨੂੰ ਮਿਲੇਗਾ ਪਠਾਨਕੋਟ, ਗੁਰਦਾਸਪੁਰ, ਉੱਤਰੀ ਭਾਗ ਅੰਮ੍ਰਿਤਸਰ ਦੇ ਭਾਗਾਂ ਵਿੱਚ ਅਤੇ ਥੋੜ੍ਹਾ ਤਰਨਤਾਰਨ ਵਿੱਚ ਵੀ ਦੇਖਣ ਨੂੰ ਮਿਲੇਗਾ। ਟੁੱਟਵੀਂ ਬੱਦਲਵਾਈ ਹੋਰ ਹਿੱਸਿਆਂ ਵਿੱਚ ਵੀ ਹੋਵੇਗੀ। ਉਹ ਕਿਨ ਕਿਨ ਮਿਨ ਦੇ ਆਸਾਰ ਬਣੇ ਰਹਿਣਗੇ। ਗਰਮੀ ਅਤੇ ਹੁੰਮਸ ਦਾ ਮਾਹੌਲ ਬਣਿਆ ਰਹੂਗਾ। ਜਿਵੇਂ ਮਾਝੇ ਦੇ ਕਈ ਹਿੱਸਿਆਂ ਵਿੱਚ 2 ਦਿਨਾਂ ਤੋਂ ਚੰਗੀ ਬਰਸਾਤ ਹੋਈ ਹੈ, ਪਰ ਕੋਈ ਇੱਦਾਂ ਦਾ ਸਿਸਟਮ ਨਹੀਂ ਬਣਿਆ ਜੋ ਪੰਜਾਬ ਨੂੰ ਇੱਕੋ ਸਮੇਂ 'ਤੇ ਕਵਰ ਕਰ ਲਵੇ। ਇਹ ਇਸ ਦਾ ਕਾਰਨ ਹੈ ਕੁਦਰਤੀ ਵਿਭਿੰਨਤਾ। ਕੁਦਰਤੀ ਵਿਭਿੰਨਤਾ ਜਿਵੇਂ ਦਰੱਖਤ ਕੱਟਣਾ, ਪ੍ਰਦੂਸ਼ਣ, ਪਾਣੀ ਦੀ ਬੇਅਦਬੀ, ਜੋ ਕਿ ਵਾਤਾਵਰਨ ਦੇ ਚੰਗੇ ਸਰੋਤਾਂ ਦੀ ਸਾਂਭ ਸੰਭਾਲ ਨਾ ਕਰਨੀ। ਜੋ ਸਾਰਾ ਦਿਨ ਬਦਲੀ ਸਿਸਟਮ ਹੈ, ਉਹ ਇੱਦਾਂ ਹੀ ਚੱਲਦਾ ਰਹੇਗਾ ਟੁੱਟਵੇਂ ਰੂਪ 'ਚ ਬੱਦਲਵਾਈ। ਅੱਜ ਪੰਜਾਬ ਦਾ ਮੌਸਮ ਠੰਡਾ ਬਣਿਆ ਅਤੇ ਵਧੀਆ ਬਣਿਆ ਰਹੇਗਾ। ਦੱਖਣ ਸਾਈਡ ਯੂਪੀ ਵਿੱਚ ਬੱਦਲੀ ਸਿਸਟਮ ਖੜ੍ਹਾ ਹੈ, ਜੋ ਕਿ 3-4 ਘੰਟਿਆਂ ਨੂੰ ਸੰਗਰੂਰ, ਬਰਨਾਲਾ, ਮਾਨਸਾ, ਪਟਿਆਲਾ ਇਹਨਾਂ ਨੂੰ ਕਵਰ ਕਰ ਸਕਦਾ ਹੈ। ਇਹਦੇ ਵਿੱਚ।